ਬੜੇ ਪ੍ਰੇਮ ਨਾਲ ਬਾਬਾ ਸੰਹਾਰੀ ਮਲ ਜੀ ਸੇਵਾ ਕਰਦੇ ਨੇ। ਗੁਰੂ ਸਾਹਿਬ ਜੀ ਨੇ ਕਿਹਾ, ਤਾਇਆ ਜੀ, ਅਸੀਂ ਤੁਹਾਡੀ ਸੇਵਾ ਕਰਨੀ ਸੀ, ਪਰ ਤੁਸੀਂ ਸਾਡੀ ਸੇਵਾ ਕਰ ਰਹੇ ਹੋ। ਕਹਿਣ ਲੱਗੇ, ਸੱਚੇ ਪਾਤਸ਼ਾਹ, ਤੁਸੀਂ ਮੇਰੇ ਵਾਸਤੇ ਪਰਮੇਸ਼ਰ ਅਕਾਲ ਪੁਰਖ ਦਾ ਰੂਪ ਹੋ। ਤੁਹਾਨੂੰ ਮੈਂ ਦੁਨਿਆਵੀ ਰਿਸ਼ਤੇ ਨਾਲ ਨਹੀਂ ਦੇਖਦਾ, ਮੈਂ ਤੁਹਾਨੂੰ ਰੂਹਾਨੀ ਰਿਸ਼ਤੇ ਨਾਲ ਦੇਖਦਾ ਹਾਂ। ਤੁਸੀਂ ਜਗਤ ਗੁਰੂ ਹੋ। ਕਿਰਪਾ ਕਰੋ, ਆਪਣੇ ਚਰਨਾਂ 'ਚ ਬਖਸ਼ੋ ਥਾਂ, ਨਾਮ ਦੀਆਂ ਦਾਤਾਂ ਬਖਸ਼ੋ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸੇਵਾ ਮੰਗ ਰਹੇ ਨੇ ਤੇ ਗੁਰੂ ਸਾਹਿਬ ਇਹਨਾਂ ਤੇ ਕਿਰਪਾ ਕਰਕੇ ਇਹਨਾਂ ਨੂੰ ਬ੍ਰਹਮ ਗਿਆਨ ਦੀ ਦਾਤ ਦਿੱਤੀ ਹੈ। ਪ੍ਰੇਮ ਨਾਲ ਕਥਾ ਸਰਵਣ ਕਰੀਏ, ਸਾਰੀ ਸੰਗਤ ਆਖੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀ। ਨਿਜ ਮਾਇਆ ਕਰ ਬੰਚਹੁ ਨਾਹੀ।
ਹੇ ਮਹਾਰਾਜ ਜੀ, ਆਪ ਜੀ ਕਿਰਪਾ ਕਰੋ, ਆਪਣੀ ਮਾਇਆ ਤੋਂ ਬਚਾ ਲਓ। ਮਾਇਆ ਤੁਹਾਡੀ ਹੈ ਤੇ ਮਾਇਆ ਸਾਰੀ ਦੁਨੀਆ ਨੂੰ ਠੱਗ ਲੈਂਦੀ ਹੈ, ਪਰ ਜਿਹਦੇ ਤੇ ਤੁਹਾਡੀ ਕਿਰਪਾ ਹੋਵੇ ਉਹ ਮਾਇਆ ਤੋਂ ਬਚ ਜਾਂਦਾ ਹੈ। ਮੈਨੂੰ ਆਪਣੀ ਮਾਇਆ ਦੇ ਪ੍ਰਭਾਵ ਤੋਂ ਬਚਾਈ ਰੱਖੋ।
ਆਪਣੀ ਸ਼ਰਧਾ ਇਤਿ ਮਨ ਮਾਹੀ।
ਤੇ ਆਪ ਜੀ ਦੇ ਚਰਨਾਂ ਪ੍ਰਤੀ ਮੇਰੇ ਮਨ 'ਚ ਭਾਵਨਾ ਸ਼ਰਧਾ ਬਣੀ ਰਵੇ। ਆਪਣੇ ਚਰਨਾਂ ਦਾ ਪਿਆਰ ਮੇਰੇ ਮਨ ਵਿੱਚ ਵਸਾ ਦਿਓ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸੰਗ ਜੋਰ ਅਵਰ ਸੰਗ ਤੋਰੀ। ਇਹੋ ਜਿਹੀ ਅਵਸਥਾ ਬਣਾਓ ਵੀ ਹੋਰ ਕਿਸੇ ਚੀਜ਼ ਦਾ, ਦੁਨਿਆਵੀ ਚੀਜ਼ਾਂ ਦਾ ਮੋਹ ਨਾ ਆਵੇ ਤੇ ਸਿਰਫ ਤੁਹਾਡਾ ਹੀ ਸਿਮਰਨ ਕਰਦੇ ਰਹੀਏ। ਹਾਂਜੀ।
ਗੁਰ ਸਿੱਖੀ ਕੋ ਦੀਜੈ ਦਾਨ।
ਆ ਗੁਰਸਿੱਖੀ ਦੀ ਦਾਤ ਬਖਸ਼ੋ, ਆਪਣੇ ਚਰਨਾਂ ਦਾ ਪਿਆਰ ਬਖਸ਼ੋ ਮਹਾਰਾਜ।
ਜਿਸ ਕੀ ਮਹਿਮਾ ਸਮ ਨਹਿ ਆਨ।
ਗੁਰਸਿੱਖੀ ਦੇ ਵਰਗਾ ਸੰਸਾਰ 'ਚ ਹੋਰ ਕੋਈ ਵੀ ਪਦਾਰਥ ਨਹੀਂ। ਗੁਰਸਿੱਖੀ ਦੀ ਮਹਿਮਾ ਵੱਡੀ ਹੈ, ਮਹਾਨ ਹੈ। ਗੁਰਸਿੱਖੀ ਦੇ ਸਮਾਨ ਇਸ ਦੁਨੀਆ ਤੇ ਕੁਛ ਨਹੀਂ ਹੈ। ਹਾਂਜੀ।
ਸੁਨ ਪ੍ਰਸੰਨ ਤਬ ਸਾਹਿਬ ਹੋਏ।
ਇਹ ਸੁਣ ਕੇ ਗੁਰੂ ਅਰਜਨ ਦੇਵ ਜੀ ਬੜੇ ਪ੍ਰਸੰਨ ਹੋਏ।
ਨੀਵੋ ਮਨ ਤਾਇਓ ਕਹੋ ਜੋਏ।
ਆਪਣੇ ਤਾਏ ਦੀ ਨਿਮਰਤਾ ਵੇਖੀ, ਕਿਉਂਕਿ ਗੁਰੂ ਸਾਹਿਬ ਸਿੱਖ ਦਾ ਪੈਸਾ ਨਹੀਂ ਵੇਖਦੇ, ਸਿੱਖ ਦੀ ਚਤਰਾਈ ਸਿਆਣਪ ਵੀ ਨਹੀਂ ਦੇਖਦੇ, ਸਿੱਖ ਦੇ ਕੋਲ ਮਨ ਨੀਵਾਂ ਹੈ ਕਿ ਨਹੀਂ ਇਹ ਦੇਖਦੇ ਹਨ। ਜੇ ਸਿੱਖ ਦਾ ਮਨ ਨੀਵਾਂ ਹੈ ਤੇ ਮਹਾਰਾਜ ਉਹਦੇ ਤੇ ਕਿਰਪਾ ਕਰ ਦਿੰਦੇ ਹਨ। ਹਾਂਜੀ।
ਦੀਨਸ ਬਰ ਸਿੱਖੀ ਤੁਮ ਪਾਵੋ।
ਤੇ ਵਰ ਬਖਸ਼ਿਆ, ਕਹਿਣ ਲੱਗੇ, ਭਾਈ ਚਾਚਾ ਜੀ, ਤਾਇਆ ਜੀ, ਤੁਹਾਨੂੰ ਸਿੱਖੀ ਦੀ ਪ੍ਰਾਪਤੀ ਹੋਵੇਗੀ। ਤੁਹਾਡਾ ਮਨ ਨੀਵਾਂ ਹੈ ਨਾ, ਜਿਹਦਾ ਮਨ ਨੀਵਾਂ ਹੋਵੇ ਸਿੱਖੀ ਉਸੇ ਨੂੰ ਮਿਲਦੀ ਹੈ।
ਤੁਹਾਨੂੰ ਗੁਰਸਿੱਖੀ ਦੀ ਪ੍ਰਾਪਤੀ ਹੋਵੇਗੀ। ਹਾਂਜੀ।
ਬ੍ਰਹਮ ਗਿਆਨ ਤੇ ਕਸ਼ਟ ਮਿਟਾਵੋ।
ਤੁਹਾਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋਵੇਗੀ, ਤੁਹਾਡੇ ਕਸ਼ਟ ਮਿਟ ਜਾਣਗੇ ਸਾਰੇ। ਹਾਂਜੀ।
ਭਇਓ ਨਿਹਾਲ ਤਬ ਹੈ ਸੰਹਾਰੀ।
ਇਹ ਜਦੋਂ ਮਹਾਰਾਜ ਨੇ ਵਰ ਦਿੱਤਾ, ਬਾਬਾ ਸੰਹਾਰੀ ਮਲ ਜੀ ਉਸੇ ਵੇਲੇ ਨਿਹਾਲ ਹੋ ਗਏ। ਉਸੇ ਵੇਲੇ ਹੀ ਮਨ ਨੂੰ ਸ਼ਾਂਤੀ ਆ ਗਈ, ਮਨ ਦੀ ਬਿਰਤੀ ਟਿਕ ਗਈ। ਹਾਂਜੀ।
ਗਤ ਪਾਈ ਬ੍ਰਹਮ ਗਿਆਨ ਸੁਖਾਰੀ।
ਜੋ ਬ੍ਰਹਮ ਗਿਆਨੀਆਂ ਵਾਲੀ ਮੁਕਤੀ ਹੈ, ਪਰਮ ਬ੍ਰਹਮ ਗਿਆਨ ਦੀ ਪ੍ਰਾਪਤੀ ਹੈ, ਸੌਖਿਆਂ ਹੀ ਪ੍ਰਾਪਤ ਹੋ ਗਈ। ਹਾਂਜੀ।
ਸਾਈ ਦਿੱਤਾ ਝੰਜੀ ਜੋਏ।
ਹੁਣ ਹੋਰ ਗੁਰੂ ਕੇ ਸਿੱਖ ਆਏ ਨੇ, ਇੱਕ ਦਾ ਨਾਮ ਭਾਈ ਸਾਈਂ ਦਿੱਤਾ ਹੈ ਜੋ ਝੰਜੀ ਗੋਤ ਦਾ ਹੈ,
ਸੈਦੋ ਜਾਟ ਲਵਪੁਰੀ ਸੋਏ।
ਤੇ ਇੱਕ ਸਿੱਖ ਦਾ ਨਾਮ ਹੈ ਸੈਦੋ ਜੱਟ, ਜੋ ਜੱਟ ਬਰਾਦਰੀ ਵਿੱਚੋਂ ਹੈ। ਸੈਦੋ ਲਾਹੌਰ ਦਾ ਰਹਿਣ ਵਾਲਾ ਹੈ।
ਅਪਰ ਸਿੱਖ ਲਵਪੁਰ ਕੇ ਸਾਰੇ।
ਲਾਹੌਰ ਦੇ ਹੋਰ ਵੀ ਕਈ ਸਿੱਖ ਨਾਲ ਰਲ ਕੇ ਆਏ ਨੇ।
ਸ੍ਰੀ ਗੁਰ ਅਮਰ ਸੇਵ ਕੋ ਧਾਰੇ।
ਇਹਨਾਂ ਸਿੱਖਾਂ ਨੇ ਗੁਰੂ ਅਮਰਦਾਸ ਦੀ ਸੇਵਾ ਕੀਤੀ ਸੀ। ਪੁਰਾਣੇ ਸਿੱਖ ਨੇ ਭਾਈ ਸੈਦੋ, ਭਾਈ ਸਾਈਂ ਦਿੱਤਾ ਤੇ ਲਾਹੌਰ ਦੇ ਕਈ ਸਿੱਖ ਪੁਰਾਣੇ ਪੁਰਾਣੇ, ਕਿਉਂਕਿ ਲਾਹੌਰ ਪੰਜਾਬ ਦੀ ਰਾਜਧਾਨੀ ਸੀ। ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਚਰਨ ਪਾਏ ਨੇ। ਫਿਰ ਗੁਰੂ ਮਹਾਰਾਜ ਗੁਰੂ ਰਾਮਦਾਸ ਦਾ ਉੱਥੇ ਜਨਮ ਹੋਇਆ। ਹੋਰ ਵੀ ਗੁਰੂ ਸਾਹਿਬਾਂ ਦੇ ਚਰਨ ਪਏ ਨੇ ਤੇ ਗੁਰੂ ਸਾਹਿਬ ਦੀ ਸਿੱਖੀ ਲਾਹੌਰ 'ਚ ਬੜੀ ਪੁਰਾਣੀ ਹੈ। ਸਭ ਤੋਂ ਪਹਿਲਾਂ ਕਰੋੜੀਏ ਸੇਠ ਨੂੰ, ਜਿਹੜਾ 7 ਕਰੋੜ ਦਾ ਮਾਲਕ ਸੀ, ਗੁਰੂ ਨਾਨਕ ਸਾਹਿਬ ਨੇ ਉਹਨੂੰ ਗਿਆਨ ਦਿੱਤਾ ਸੀ, ਸਿੱਖੀ ਬਖਸ਼ੀ ਸੀ, ਉਹਦੇ ਅੰਦਰੋਂ ਮਾਇਆ ਦਾ ਮੋਹ ਖਤਮ ਕੀਤਾ ਸੀ। ਮਾਇਆ ਦਾ ਮੋਹ ਛੁਡਾ ਕੇ ਦਾਨ ਪੁੰਨ ਕਰਾ ਕੇ ਸਾਰੀ ਮਾਇਆ ਗਰੀਬਾਂ 'ਚ ਵੰਡਾ ਦਿੱਤੀ ਸੀ ਤੇ ਉਹਨੂੰ ਨਾਮ ਬਾਣੀ ਨਾਲ ਜੋੜ ਦਿੱਤਾ ਸੀ। ਦੂਸਰੇ ਫਿਰ ਉੱਥੇ ਹੀ ਲਾਹੌਰ ਦੇ ਵਿੱਚ ਹੋਰ ਗੁਰੂ ਸਿੱਖ ਬੜੇ ਮਹਾਰਾਜ ਦੇ ਬਣ ਗਏ ਸਨ। ਗੁਰੂ ਅਮਰਦਾਸ ਦੇ ਸਿੱਖ ਸੈਦੋ ਜੱਟ ਤੇ ਸਾਈਂ ਦਿੱਤਾ, ਇਹ ਸਾਧ ਸੰਗਤ ਜੀ ਆਏ ਹਨ।
ਕਰੇ ਪ੍ਰਸੰਨ ਸਰਬ ਹੀ ਰੀਤ।
ਇਹਨਾਂ ਨੇ ਗੁਰੂ ਅਮਰਦਾਸ ਦੀ ਬੜੀ ਸੇਵਾ ਕੀਤੀ। ਤੀਸਰੇ ਪਾਤਸ਼ਾਹ ਦੀ ਗੁਰੂ ਅਮਰਦਾਸ ਨੂੰ ਬੜਾ ਖੁਸ਼ ਕੀਤਾ ਸੀ। ਹਾਂਜੀ।
ਸ੍ਰੀ ਮੁਖ ਤੇ ਬੋਲੇ ਭਿਖ ਪ੍ਰੀਤ।
ਇਹਨਾਂ ਦਾ ਪਿਆਰ ਵੇਖ ਕੇ ਗੁਰੂ ਅਮਰਦਾਸ ਜੀ ਬੋਲੇ ਸਨ। ਇਹ ਪੁਰਾਣੀ ਗੱਲ ਹੈ। ਭਾਈ ਸੈਦੋ ਦਾ, ਭਾਈ ਸਾਈਂ ਦਿੱਤੇ ਦਾ ਤੇ ਲਾਹੌਰ ਦੇ ਸਿੱਖਾਂ ਦਾ ਪ੍ਰੇਮ ਦੇਖ ਕੇ ਸ੍ਰੀ ਗੋਇੰਦਵਾਲ ਸਾਹਿਬ ਜਦੋਂ ਬੌਲੀ ਬਣੀ ਹੈ ਨਾ, ਬੌਲੀ ਸਾਹਿਬ ਬੜੇ ਸਿੱਖਾਂ ਨੇ ਸੇਵਾ ਕੀਤੀ, ਬ੍ਰਹਮ ਗਿਆਨੀਆਂ ਨੇ ਸੀ। ਜਿਨ੍ਹਾਂ ਜਿਨ੍ਹਾਂ ਨੇ ਵੀ ਬੌਲੀ ਸਾਹਿਬ ਦੀ ਸੇਵਾ ਕੀਤੀ ਸਾਰੇ ਬ੍ਰਹਮ ਗਿਆਨੀ ਬਣਾਤੇ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬੌਲੀ ਸਾਹਿਬ ਦੀ ਸੇਵਾ ਵੇਲੇ ਬੜੀਆਂ ਦਾਤਾਂ ਵੰਡੀਆਂ।
ਕਈ ਮੁਸਲਮਾਨ ਵੀ ਉੱਥੇ ਬ੍ਰਹਮ ਗਿਆਨੀ ਸਿੱਖ ਬਣੇ ਸਨ, ਹਿੰਦੂ ਵੀ ਬਣੇ ਸਨ, ਇਸਤਰੀਆਂ ਵੀ ਬ੍ਰਹਮ ਗਿਆਨੀ ਹੋ ਗਈਆਂ। ਮੱਥੋ ਮੁਰਾਰੀ ਦਾ ਪ੍ਰਸੰਗ ਆਉਂਦਾ ਹੀ ਹੈ। ਇਹੋ ਜਿਹਾ ਮਹਾਰਾਜ ਸਾਹਿਬ ਜੀ ਨੇ ਉੱਥੇ ਲੰਗਰ ਲਾਇਆ ਸੀ ਬ੍ਰਹਮ ਗਿਆਨ ਦਾ, ਗੁਰੂ ਅਮਰਦਾਸ ਮਹਾਰਾਜ ਨੇ। ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜਿਹੀ ਕਛ ਕਹੀ ਨਾ ਜਾਈ। ਗੁਰੂ ਅਮਰਦਾਸ ਦੇ ਸਮੇਂ ਸਾਈਂ ਦਿੱਤੇ ਔਰ ਸੈਦੋ ਜੱਟ ਨੇ ਬੜੀ ਸੇਵਾ ਕੀਤੀ ਸੀ। ਹਾਂਜੀ।
ਹਮ ਪ੍ਰਸੰਨ ਤੁਮ ਜਾਚੋ ਬਰ ਕੋ।
ਤੇ ਗੁਰੂ ਅਮਰਦਾਸ ਖੁਸ਼ ਹੋ ਕੇ ਕਹਿਣ ਲੱਗੇ ਵੀ ਅਸੀਂ ਤੁਹਾਡੇ ਤੇ ਬੜੇ ਪ੍ਰਸੰਨ ਹਾਂ, ਜਿਹੜਾ ਵਰ ਮੰਗਣਾ ਮੰਗ ਲਓ, ਇਸ ਵੇਲੇ ਅਸੀਂ ਖੁਸ਼ ਹਾਂ, ਗੁਰੂ ਨਾਨਕ ਦਾ ਬੂਹਾ ਖੁੱਲ੍ਹਾ ਹੈ, ਜੋ ਮੰਗੋਗੇ ਖਜ਼ਾਨੇ ਚੋਂ ਮਿਲ ਜਾਏਗਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਹਾਂਜੀ।
ਕਰਹੁ ਮਨੋਰਥ ਪੂਰਨ ਪੁਰ ਕੋ।
ਮਾਤ ਭਾਈ, ਜੋ ਤੁਹਾਡੇ ਮਨ ਦਾ ਮਨੋਰਥ ਹੈ ਉਹੀ ਮੰਗ ਲਓ, ਉਹੀ ਪੂਰਾ ਹੋ ਜਾਏਗਾ। ਹਾਂਜੀ।
ਸਭ ਸਿੱਖਨ ਮਿਲ ਭਲੇ ਵਿਚਾਰਾ।
ਸਾਰਿਆਂ ਸਿੱਖਾਂ ਨੇ, ਲਾਹੌਰ ਵਾਲੇ ਸਿੱਖਾਂ ਨੇ ਜਦੋਂ ਮਹਾਰਾਜ ਦਾ ਬਚਨ ਸੁਣਿਆ, ਉਹਨਾਂ ਨੇ ਵਿਚਾਰ ਕੀਤੀ ਵੀ ਕੀ ਮੰਗੀਏ। ਗੁਰੂ ਸਾਹਿਬ ਕਹਿ ਰਹੇ ਨੇ ਜੋ ਮੰਗੋਗੇ ਦੇ ਦਿਆਂਗੇ, ਕੁਛ ਵਰ ਮੰਗਣ ਦਾ ਟਾਈਮ ਹੈ, ਆਪਾਂ ਮੌਕਾ ਸੰਭਾਲ ਲਈਏ। ਹਾਂਜੀ।
ਹਾਥ ਜੋਰ ਗੁਰ ਨਿਕਟ ਉਚਾਰਾ।
ਲਾਹੌਰ ਦੇ ਸਿੱਖਾਂ ਨੇ, ਭਾਈ ਸਾਈਂ ਦਿੱਤੇ ਨੇ, ਭਾਈ ਸੈਦੋ ਨੇ ਗੁਰੂ ਮਹਾਰਾਜ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ ਸੀ। ਹਾਂਜੀ।
ਪ੍ਰਥਮ ਗੁਰੂ ਨਾਨਕਪੁਰ ਆਏ।
ਹੇ ਗੁਰੂ ਜੀ, ਪਹਿਲਾਂ ਗੁਰੂ ਨਾਨਕ ਦੇਵ ਜੀ ਸਾਡੇ ਸ਼ਹਿਰ ਚ ਆਏ ਸਨ, ਲਾਹੌਰ ਸ਼ਹਿਰ ਦੇ ਵਿੱਚ, ਪਹਿਲੀ ਪਾਤਸ਼ਾਹੀ। ਹਾਂਜੀ।
ਪਿਖਿਓ ਕਸਾਬਪੁਰਾ ਸੋ ਬਿਸਾਏ।
ਕੁਦਰਤ ਦਾ ਭਾਣਾ ਇਹੋ ਜਿਹਾ ਹੋਇਆ ਵੀ ਗੁਰੂ ਨਾਨਕ ਦੇਵ ਜੀ ਕਸਾਬਪੁਰੇ 'ਚ ਪਹਿਲਾਂ ਪਹੁੰਚੇ। ਲਾਹੌਰ ਸ਼ਹਿਰ ਦੇ ਵਿੱਚ ਇੱਕ ਬਸਤੀ ਹੈ, ਉਹਨੂੰ ਕਹਿੰਦੇ ਨੇ ਕਸਾਬਪੁਰਾ। ਕਸਾਬ ਕਹਿੰਦੇ ਨੇ ਕਸਾਈਆਂ ਨੂੰ, ਜਿਹੜੇ ਗਊਆਂ, ਬੱਕਰੇ ਤੇ ਜਾਨਵਰਾਂ ਨੂੰ ਕੋਹ ਕੋਹ ਕੇ ਮਾਰਦੇ ਨੇ ਨਾ, ਤੇ ਉਹਨਾਂ ਦਾ ਮੀਟ ਵੇਚਦੇ ਨੇ, ਉਹ ਕਸਾਈਆਂ ਦਾ ਮਹੱਲਾ ਕਸਾਬਪੁਰਾ। ਗੁਰੂ ਨਾਨਕ ਦੇਵ ਜੀ ਕਸਾਬਪੁਰੇ 'ਚ ਪਹੁੰਚੇ ਤੇ ਅੱਗੇ ਕੀ ਵੇਖਿਆ ਵੀ ਕਸਾਈ ਗਊਆਂ ਮਾਰ ਰਹੇ ਸਨ। ਹਾਂਜੀ।
ਲਖਿਓ ਪਾਪ ਹੋਏ ਘੋਰ ਮਹਾਨਾ।
ਉੱਥੇ ਬੜੇ ਜੀਵ ਹੱਤਿਆ ਹੋ ਰਹੀ ਸੀ, ਬੜੇ ਬੇਦਰਦੀ ਹੋ ਕੇ, ਬੇਕਿਰਕ ਹੋ ਕੇ ਕਸਾਈ ਗਊਆਂ ਦੀ ਗਰਦਨ ਤੇ ਛੁਰੀਆਂ ਘੁਮਾ ਰਹੇ ਸਨ, ਹੌਲੇ ਹੌਲੇ ਉਹਨਾਂ ਨੂੰ ਕੋਹ ਕੋਹ ਕੇ ਮਾਰ ਰਹੇ ਸਨ। ਗਊਆਂ ਦੀ ਚੀਕ ਚਿਹਾੜ ਵੀ ਸੁਣਾਈ ਦਿੰਦੀ ਸੀ। ਹਾਂਜੀ।
ਸਰਾਪਤ ਕੀਨਸ ਏਵ ਬਖਾਨਾ।
ਤੇ ਗੁਰੂ ਨਾਨਕ ਦੇਵ ਜੀ ਦੇ ਮੂੰਹ ਤੋਂ ਇਹ ਬਚਨ ਨਿਕਲ ਗਿਆ। ਇਹ ਬਾਣੀ ਦਾ ਸ਼ਲੋਕ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਵਾਰਾਂ ਤੇ ਵਧੀਕ 'ਚ ਲਿਖਿਆ ਹੋਇਆ ਹੈ, ਇਹ ਉਦੋਂ ਮਹਾਰਾਜ ਦੀ ਰਸਨਾ ਤੋਂ ਹੋਇਆ ਸੀ ਜਦੋਂ ਮਹਾਰਾਜ ਲਾਹੌਰ ਆਏ ਸਨ। ਹਾਂਜੀ।
ਮਹੱਲਾ ਪਹਿਲਾ।
ਮਹੱਲੇ ਪਹਿਲੇ ਦਾ ਇਹ ਬਚਨ ਹੈ ਤੇ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ, ਮਹਾਰਾਜ ਦੇ 1412 ਅੰਗ ਤੇ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੇ। ਹਾਂਜੀ।
ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ।
ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਇਹ ਮਹਾਰਾਜ ਦਾ ਬਚਨ ਹੋਇਆ ਵੀ ਲਾਹੌਰ ਸ਼ਹਿਰ ਦੇ ਵਿੱਚ ਜ਼ਹਿਰ ਕਹਿਰ ਵਰਤ ਰਿਹਾ, ਸਵਾ ਪਹਿਰ ਦਿਨ ਚੜ੍ਹੇ ਤੱਕ ਇਹ ਰੋਜ਼ ਵਰਤੇਗਾ, ਇਹੋ ਜਿਹਾ ਬਚਨ ਹੋ ਗਿਆ। ਹਾਂਜੀ।
ਚੌਪਈ ਤਬ ਕੇ ਪੁਰ ਮਹਿ ਨਰ ਦੁਖ ਪਾਵੈ।
ਭਾਈ ਸਾਈਂ ਦਿੱਤਾ ਤੇ ਭਾਈ ਸੈਦੋ ਗੁਰੂ ਅਮਰਦਾਸ ਨੂੰ ਬੇਨਤੀ ਕਰ ਰਹੇ ਨੇ ਕਿ ਮਹਾਰਾਜ ਜਦੋਂ ਦਾ ਇਹ ਬਚਨ ਹੋਇਆ ਨਾ, ਲਾਹੌਰ ਸ਼ਹਿਰ 'ਚ ਰੋਜ਼ ਸਵਾ ਪਹਿਰ ਕੁਰਲਾਟ ਮੱਚਦਾ, ਬੜੀ ਗਲੀ ਗਲੀ 'ਚ ਲੜਾਈ ਹੋ ਜਾਂਦੀ, ਗਲੀ ਗਲੀ 'ਚ ਕਲੇਸ਼ ਹੋ ਜਾਂਦਾ, ਘਰ ਘਰ 'ਚ ਝਗੜਾ ਹੋ ਜਾਂਦਾ, ਭਰਾ ਭਰਾ ਲੜਨ ਲੱਗ ਜਾਂਦੇ ਨੇ, ਪਿਓ ਪੁੱਤਰ ਲੜਨ ਲੱਗ ਜਾਂਦੇ ਨੇ, ਪਤਨੀ ਪਤੀ ਆਪਸ 'ਚ ਲੜ ਪੈਂਦੇ ਨੇ ਤੇ ਲੋਕ ਉੱਦਾਂ ਵੀ ਦੁਖੀ ਨੇ, ਕਸ਼ਟ ਹੀ ਕਸ਼ਟ ਹੈ ਘਰ ਦੇ ਵਿੱਚ, ਕਿਸੇ ਦੇ ਖੁਸ਼ੀ ਨਹੀਂ ਹੈ ਘਰ ਘਰ ਦੇ ਵਿੱਚ। ਫਿਰ ਉਸ ਵੇਲੇ ਨਾ ਜੇ ਖੁਸ਼ੀ ਵੀ ਹੋਵੇ ਤੇ ਉਹ ਸਵਾ ਪਹਿਰ ਜਦੋਂ ਆਉਂਦਾ ਟਾਈਮ ਤੇ ਉਦੋਂ ਸਾਰੇ ਘਰਾਂ 'ਚ ਡੰਡਾ ਖੜਕ ਜਾਂਦਾ। ਹਾਂਜੀ।
ਸਵਾ ਪਹਿਰ ਲਗ ਬਾਤ ਉਠਾਵੈ।
ਸਵਾ ਪਹਿਰ ਕੋਈ 3.75 ਘੰਟੇ ਦਾ ਟਾਈਮ ਬਣਦਾ, ਰੋਜ਼ ਇੰਨਾ ਟਾਈਮ ਕਲੇਸ਼ ਹੁੰਦਾ ਸ਼ਹਿਰ ਦੇ ਵਿੱਚ, ਘਰ ਘਰ ਹੁੰਦਾ, ਗਲੀ ਗਲੀ ਹੁੰਦਾ, ਮਹੱਲੇ ਮਹੱਲੇ ਹੁੰਦਾ, ਸਰਕਾਰੀ ਦਫ਼ਤਰਾਂ 'ਚ ਵੀ ਹੁੰਦਾ ਤੇ ਪਬਲਿਕ ਥਾਵਾਂ ਤੇ ਵੀ ਹੁੰਦਾ। ਕਿੱਥੇ ਕਿੱਥੇ ਦਸੀਏ, ਸਾਰੇ ਸ਼ਹਿਰ ਦੇ ਵਿੱਚ, ਲਾਹੌਰ ਦੇ ਵਿੱਚ ਬੜਾ ਕੁਰਲਾਟ ਮੱਚਦਾ ਗੁਰੂ ਜੀ। ਹਾਂਜੀ।
ਲਰਹਿ ਪਰਸਪਰ ਝਗਰਹਿ ਮਾਨੀ।
ਲੋਕ ਆਪਸ 'ਚ ਲੜ ਪੈਂਦੇ ਨੇ ਤੇ ਝਗੜਦੇ ਨੇ, ਬਹਿਸਾਂ ਕਰਦੇ ਨੇ, ਮਾਨ ਅਭਿਮਾਨ ਦੇ ਵਿੱਚ, ਹੰਕਾਰ ਦੇ ਵਿੱਚ ਆਪਣੀਆਂ ਬਾਹਾਂ ਟੰਗ ਟੰਗ ਕੇ ਕਹਿੰਦੇ ਨੇ ਮੇਰੇ ਸਾਹਮਣੇ ਆ ਮੈਂ ਤੈਨੂੰ ਦੇਖਾਂ। ਲੜਨ ਨੂੰ ਪੈਂਦੇ ਨੇ, ਗਲ ਪੈਂਦੇ ਨੇ, ਪੱਗਾਂ ਲਾਹੁੰਦੇ ਨੇ ਇੱਕ ਦੂਜੇ ਦੀਆਂ, ਦਾੜ੍ਹੀਆਂ ਪੁੱਟਦੇ ਨੇ, ਬੁਰਾ ਹਾਲ ਤੇ ਬਾਂਕੇ ਦਿਹਾੜੇ ਲਾਹੌਰ 'ਚ ਬੜਾ ਜਲੂਸ ਨਿਕਲਦਾ। ਸਵਾ ਪਹਿਰ ਰੋਜ਼ ਹੁੰਦਾ ਇੱਦਾਂ। ਜਦੋਂ ਦਾ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਸ਼ਹਿਰ ਦੇ ਵਿੱਚ ਉਹ ਬਚਨ ਦੀ ਮਹਾਰਾਜ ਕਲਾ ਪ੍ਰਤੱਖ ਵਰਤਦੀ ਹੈ। ਹਾਂਜੀ।
ਕੇਤਕ ਹੋਏ ਪ੍ਰਾਨ ਲਗਹਾਨੀ।
ਕਈ ਵਾਰੀ ਤਾਂ ਕਤਲ ਹੀ ਹੋ ਜਾਂਦੇ ਨੇ, ਇਹੋ ਜਿਹਾ ਗੁੱਸਾ ਚੜ੍ਹਦਾ, ਭਰਾ ਭਰਾ ਨੂੰ ਹੀ ਮਾਰ ਦਿੰਦਾ। ਕਈ ਵਾਰੀ ਪੁੱਤਰ ਪਿਓ ਨੂੰ ਕਤਲ ਕਰ ਦਿੰਦਾ ਤੇ ਪਿਓ ਪੁੱਤਰ ਨੂੰ ਕਤਲ ਕਰ ਦਿੰਦਾ, ਪਤਨੀ ਪਤੀ ਨੂੰ ਮਾਰ ਦਿੰਦੀ ਹੈ ਤੇ ਪਤਨੀ ਨੂੰ ਪਤੀ ਮਾਰ ਦਿੰਦਾ। ਇੱਦਾਂ ਦਾ ਹਾਲਤ ਮਹਾਰਾਜ ਘਰ ਘਰ 'ਚ ਬਣ ਜਾਂਦਾ। ਲਾਹੌਰ ਸ਼ਹਿਰ 'ਚ ਮਹਾਰਾਜ ਬੜਾ ਕਹਿਰ ਹੈ। ਹਾਂਜੀ।
ਮਹਾ ਸੰਤਾਪ ਪਾਏ ਨਰ ਰਹੈ।
ਉਸ ਸ਼ਹਿਰ ਦੇ ਵਿੱਚ ਲੋਕ ਦੁਖੀ ਹੋ ਕੇ ਰਹਿੰਦੇ ਨੇ, ਸੰਤਾਪ ਭੋਗਦੇ ਨੇ। ਮਹਾ ਸੰਤਾਪ ਪਾਏ ਨਰ ਰਹਿ, ਲੋਕ ਬੜਾ ਸੰਤਾਪ ਪਾ ਕੇ ਰਹਿੰਦੇ ਨੇ। ਹਾਂਜੀ।
ਜ਼ਹਿਰ ਸਮਾਨ ਆਪ ਮਹਿ ਕਹੈ।
ਜ਼ਹਿਰ ਵਰਗੇ ਬਚਨ ਕਹਿੰਦੇ ਨੇ, ਜ਼ਹਿਰ ਕਹਿਰ, ਜਿਹੜੀ ਗੱਲ ਕਹਿਣੀ ਜ਼ਹਿਰੀਲੀ ਕਹਿਣੀ, ਸੜੀ ਕਹਿਣੀ, ਅਗਲੇ ਨੂੰ ਗੁੱਸਾ ਲੱਗ ਜੇ, ਮਾੜਾ ਬਚਨ ਕਹਿ ਕੇ ਅੱਗ ਲਾ ਦੇਣੀ ਕਿਸੇ ਨੂੰ, ਇੱਦਾਂ ਦੀ ਬਿਰਤੀ ਦੇ ਲੋਕ ਹੋ ਜਾਂਦੇ ਨੇ। ਸੜੀਆਂ ਗੱਲਾਂ, ਕ੍ਰੋਧ ਵਾਲੀਆਂ ਗੱਲਾਂ, ਬੜੀਆਂ ਜ਼ਹਿਰੀਲੀਆਂ ਗੱਲਾਂ ਕਰਦੇ ਨੇ। ਹਾਂਜੀ।
ਅਬ ਸੋ ਸਰਾਪ ਮਿਟਾਵਨ ਕਰੀਐ।
ਹੇ ਮਹਾਰਾਜ, ਤੁਸੀਂ ਸਾਨੂੰ ਵਰ ਦੇਣ ਲੱਗੇ ਹੋ। ਗੁਰੂ ਅਮਰਦਾਸ ਨੇ ਕਿਹਾ ਸੀ ਨਾ, ਮੰਗ ਲਓ, ਜੋ ਮੰਗੋਗੇ ਦੇ ਦਿਆਂਗੇ। ਲਾਹੌਰ ਦੇ ਸਿੱਖ ਕਹਿੰਦੇ ਮਹਾਰਾਜ ਆਹ ਸਰਾਪ ਹੀ ਮਿਟਾ ਦਿਓ, ਜਿਹੜਾ ਪਹਿਲੇ ਪਾਤਸ਼ਾਹ ਨੇ ਸਾਡੇ ਸ਼ਹਿਰ ਨੂੰ ਸਰਾਪ ਦਿੱਤਾ, ਇਹ ਕਿਰਪਾ ਕਰ ਦਿਓ, ਦੂਰ ਕਰ ਦਿਓ। ਹਾਂਜੀ।
ਸਤ ਸੰਗਤ ਇਸ ਸਮੇਂ ਨਹਿ ਰਹੀਐ।
ਮਹਾਰਾਜ ਸਾਧ ਸੰਗਤ ਦੀ ਬੇਨਤੀ ਹੈ, ਸਾਰੇ ਲਾਹੌਰ ਦੇ ਸਿੱਖਾਂ ਦੀ ਬੇਨਤੀ ਹੈ ਵੀ ਪਹਿਲੇ ਪਾਤਸ਼ਾਹ ਨੇ ਜਿਹੜਾ ਸਾਨੂੰ ਸਰਾਪ ਦਿੱਤਾ ਲਾਹੌਰ ਦੇ ਵਾਸੀਆਂ ਨੂੰ, ਉਹ ਵਾਪਸ ਕਰ ਲਓ। ਤੁਸੀਂ ਕਰ ਸਕਦੇ ਹੋ, ਤੁਸੀਂ ਉਸੇ ਗੱਦੀ ਦੇ ਮਾਲਕ ਹੋ, ਤੁਸੀਂ ਇਹ ਬਚਨ ਮਹਾਰਾਜ ਪਲਟ ਦਿਓ। ਹਾਂਜੀ।
ਸ੍ਰੀ ਗੁਰ ਅਮਰ ਸੁਨਤ ਬਚ ਭਾਖਾ।
ਸਤਿਗੁਰੂ ਅਮਰਦਾਸ ਜੀ ਨੇ ਭਾਈ ਸਾਈਂ ਦਿੱਤੇ ਦੀ, ਭਾਈ ਸੈਦੋ ਦੀ, ਲਾਹੌਰ ਦੇ ਹੋਰ ਸਿੱਖਾਂ ਦੀ ਬੇਨਤੀ ਸੁਣ ਕੇ ਕਿਹਾ। ਹਾਂਜੀ।
ਬਰ ਦੁਹ ਸਾਧੈ ਕਰੀਏ ਅਭਿਲਾਖਾ।
ਮਹਾਰਾਜ ਕਹਿਣ ਲੱਗੇ, ਭਾਈ ਸਿੱਖੋ, ਕਿੱਥੇ ਪੜ੍ਹ ਰਹੇ ਹੋ? ਹਾਂ, ਬਰ ਦੋਇ ਸਾਧਿਆ, ਇਹ ਜਿਹੜਾ ਤੁਸੀਂ ਬਚਨ ਮੰਗ ਰਹੇ ਹੋ ਇਹ ਔਖਾ ਹੈ, ਇਹ ਤੁਸੀਂ ਦੁਰਸਾਧੇ ਬਚਨ ਜਿਹੜਾ ਨਹੀਂ ਹੋ ਸਕਦਾ ਉਹ ਮੰਗ ਬੈਠੇ ਹੋ। ਗੁਰੂ ਨਾਨਕ ਦੇਵ ਜੀ ਦੇ ਬਚਨ ਨਹੀਂ ਅਸੀਂ ਮੋੜ ਸਕਦੇ। ਉਹ ਬਚਨ ਜਿਹੜੇ ਇੱਕ ਵਾਰੀ ਪਹਿਲੀ ਪਾਤਸ਼ਾਹੀ ਦੀ ਰਸਨਾ ਤੋਂ ਨਿਕਲੇ ਨੇ, ਉਹ ਅਸੀਂ ਨਹੀਂ ਬਦਲ ਸਕਦੇ। ਹਾਂਜੀ।
ਤੋ ਦੇਨ ਕੋ ਪ੍ਰਥਮ ਬਖਾਨਾ।
ਪਰ ਅਸੀਂ ਤੁਹਾਨੂੰ ਕਹਿ ਬੈਠੇ ਹਾਂ ਨਾ ਪਹਿਲਾਂ ਵੀ ਜੋ ਮੰਗੋਗੇ ਦੇਵਾਂਗੇ, ਤਾਂ ਫਿਰ ਅਸੀਂ ਹੁਣ ਬਚਨ ਪੂਰਾ ਕਰਾਂਗੇ, ਪਰ ਗੁਰੂ ਨਾਨਕ ਸਾਹਿਬ ਦਾ ਬਚਨ ਉੱਦਾਂ ਹੀ ਰਹੇਗਾ, ਅਸੀਂ ਕੁਝ ਹੋਰ ਖੇਡ ਵਰਤਾ ਦਿਆਂਗੇ। ਹਾਂਜੀ।
ਬੋਲੇ ਬਹੁਰ ਕਿਰਪਾਲ ਸੁਜਾਨਾ।
ਮਹਾਰਾਜ ਨੇ ਆਪਣੀ ਰਸਨਾ ਤੋਂ ਅਗਲਾ ਸ਼ਲੋਕ ਮਹੱਲਾ ਤੀਜਾ ਕਰਕੇ ਉਚਾਰਨ ਕੀਤਾ। ਹਾਂਜੀ।
ਮਹੱਲਾ ਤੀਜਾ।
ਤੀਜੇ ਪਾਤਸ਼ਾਹ ਨਾਲ ਲੱਗਦਾ ਹੀ ਇਹ ਬਚਨ ਲਿਖਦੇ ਹਨ। ਹਾਂਜੀ।
ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ।
ਮਹਾਰਾਜ ਕਹਿੰਦੇ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਬਈ ਲਾਹੌਰ ਦੇ ਲਾਗੇ ਅੰਮ੍ਰਿਤਸਰ ਬਣਾਵਾਂਗੇ।
ਲਾਹੌਰ ਦੇ ਨੇੜੇ ਹੀ ਹੈ ਨਾ ਅੰਮ੍ਰਿਤਸਰ, 40-50 ਕਿਲੋਮੀਟਰ ਹੀ ਹੈ। ਲਾਹੌਰ ਦੇ ਨੇੜੇ ਅੰਮ੍ਰਿਤਸਰ ਬਣਾਵਾਂਗੇ, ਉੱਥੇ ਅੰਮ੍ਰਿਤ ਵਸੇਗਾ, ਉਹਦੇ ਅੰਮ੍ਰਿਤ ਦਾ ਅਸਰ ਪਏਗਾ, ਲਾਹੌਰ 'ਚ ਵੀ ਸ਼ਾਂਤੀ ਆਵੇਗੀ। ਆਖੋ ਸ੍ਰੀ ਵਾਹਿਗੁਰੂ। ਅੰਮ੍ਰਿਤਸਰ ਦੀ ਬਾਣੀ ਕੀਰਤਨ ਭਜਨ ਦਾ ਅਸਰ ਪਏਗਾ, ਲਾਹੌਰ ਦੇ ਵਿੱਚ ਵੀ ਲੋਕਾਂ ਦੇ ਦੁੱਖ ਕੱਟੇ ਜਾਣਗੇ, ਪਰ ਬਚਨ ਜਿਹੜਾ ਸੀ ਗੁਰੂ ਨਾਨਕ ਸਾਹਿਬ ਦਾ ਉਹ ਨਹੀਂ ਮਿਟਣਾ, ਉਹ ਉਵੇਂ ਹੀ ਰਹਿਣਾ। ਤੋ ਭਾਈ ਫੇਰ ਵੀ ਥੋੜ੍ਹਾ ਜਿਹਾ ਅੰਮ੍ਰਿਤਸਰ ਦਾ ਅਸਰ ਜ਼ਰੂਰ ਪਵੇਗਾ। ਹਾਂਜੀ,
ਇਹ ਸ਼ਲੋਕ ਕਹਿ ਸਰਾਪ ਮਿਟਾਇਓ।
ਇਹ ਕਹਿ ਕੇ ਸਰਾਪ ਜਿਹੜਾ ਸੀ ਲਾਹੌਰ ਦਾ ਉਹ ਕੁਝ ਮਿਟਾ ਦਿੱਤਾ, ਪਰ ਪੂਰੀ ਤਰ੍ਹਾਂ ਨਹੀਂ। ਇਹ ਵੀ ਕਹਿ ਤਾ ਵੀ ਅਸੀਂ ਬਚਨ ਮੋੜ ਨਹੀਂ ਸਕਦੇ, ਬਚਨ ਉਵੇਂ ਹੀ ਹੈ, ਪਰ ਜਿਹੜੇ ਬਾਣੀ ਪੜ੍ਹਨਗੇ, ਨਾਮ ਜਪਣਗੇ, ਅੰਮ੍ਰਿਤਸਰ ਆ ਕੇ ਮੱਥਾ ਟੇਕਣਗੇ, ਕਥਾ ਕੀਰਤਨ ਸੁਣਨਗੇ, ਉਹਨਾਂ ਦੇ ਘਰ ਸ਼ਾਂਤੀ ਰਹੇਗੀ, ਉਹਨਾਂ ਦੇ ਘਰ ਉਹ ਜ਼ਹਿਰ ਨਹੀਂ ਜਾਏਗਾ। ਜਿਹੜੇ ਲਾਹੌਰ ਦੇ ਵਿੱਚ ਵੀ ਬ੍ਰਹਮ ਗਿਆਨੀ ਰਹੇ, ਬੜੇ ਬੜੇ ਮਹਾਂਪੁਰਸ਼ ਰਹੇ, ਭਾਈ ਸੇਵਾ ਰਾਮ ਜੀ, ਭਾਈ ਅੱਡਣ ਸ਼ਾਹ ਜੀ, ਬੜੇ ਬੜੇ ਗੁਰਸਿੱਖ ਉਸ ਇਲਾਕੇ 'ਚ, ਸ਼ਾਹ ਦਰੇ ਦੇ ਇਲਾਕੇ 'ਚ ਰਹੇ। ਜ਼ਕਰੀਆ ਖਾਨ ਇੱਕ ਵਾਰੀ ਕਹਿੰਦੇ ਉੱਥੇ ਇੱਕ ਫਕੀਰ ਸੀ ਮਹਾਂਪੁਰਸ਼, ਉਹਨਾਂ ਦੇ ਕੋਲ ਭਾਈ ਅੱਡਣ ਸ਼ਾਹ ਜੀ ਸੇਵਾ ਪੰਥੀ ਮਹਾਂਪੁਰਸ਼ ਬੈਠੇ ਸੀ ਤੇ ਗੱਲਬਾਤ ਚੱਲ ਰਹੀ ਸੀ, ਤੇ ਉਹ ਜਿਹੜਾ ਜ਼ਕਰੀਆ ਖਾਨ ਉੱਥੇ ਆ ਗਿਆ, ਕਹਿਣ ਲੱਗਾ ਇਹ ਕੌਣ ਨੇ? ਉਹ ਸੰਤਾਂ ਨੇ ਕਹਿ ਤਾ ਇਹ ਗੁਰੂ ਗੋਬਿੰਦ ਸਿੰਘ ਦੇ, ਗੁਰੂ ਨਾਨਕ ਦੇ ਸਿੱਖ ਨੇ। ਕਹਿਣ ਲੱਗਾ ਇਹ ਗੁਰੂ ਗੋਬਿੰਦ ਸਿੰਘ, ਉਹ ਜਿਹੜਾ ਸੰਤ ਸੀ ਨਾ ਉਹਨੇ ਕਹਿ ਤਾ ਮੁਸਲਮਾਨ ਨੇ ਵੀ ਇਹ ਗੁਰੂ ਨਾਨਕ ਦੇ ਸਿੱਖ ਨੇ, ਵੀ ਗੁਰੂ ਨਾਨਕ ਦੇ ਸਿੱਖਾਂ ਨੂੰ ਥੋੜ੍ਹੀ ਜਿਹੀ ਛੂਟ ਮਿਲ ਜਾਂਦੀ ਸੀ ਤੇ ਗੁਰੂ ਗੋਬਿੰਦ ਸਿੰਘ ਦਾ ਨਾਂ ਲੈਣ ਤੋਂ ਥੋੜ੍ਹਾ ਜਿਹਾ ਅੱਗ ਲੱਗ ਜਾਂਦੀ ਸੀ ਜ਼ਕਰੀਏ ਨੂੰ। ਤੇ ਸਾਈਂ ਸੰਤ ਅੱਡਣ ਸ਼ਾਹ ਜੀ ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੱਖ ਹਾਂ, ਕਹਿੰਦੇ ਮੈਂ ਗੁਰੂ ਗੋਬਿੰਦ ਸਿੰਘ ਦਾ, ਮੈਂ ਨਹੀਂ ਡਰਦਾ ਵੀ ਜੋ ਹੋਣਾ ਹੋ ਜਾਵੇ, ਪਰ ਮੈਂ ਇਹੋ ਜਿਹੇ ਸਿੱਖ ਉੱਥੇ ਹੋਏ। ਫਿਰ ਬਾਬਾ ਠਾਕਰ ਜੀ ਮਹਾਂਪੁਰਸ਼ ਹੋਏ, ਜਿਨ੍ਹਾਂ ਨੇ ਸਾਧ ਸੰਗਤ ਜੀ ਮਹਾਰਾਜਾ ਰਣਜੀਤ ਸਿੰਘ ਜੀ ਰੋਜ਼ ਦਰਸ਼ਨ ਕਰਨ ਜਾਇਆ ਕਰਦੇ ਸਨ, ਬ੍ਰਹਮ ਗਿਆਨੀ ਮਹਾਤਮਾ। ਉਸ ਤੋਂ ਬਾਅਦ ਬਾਬਾ ਖੁਦਾ ਸਿੰਘ ਜੀ, ਜਿਨ੍ਹਾਂ ਦਾ ਨਾਮ ਬਾਬਾ ਜਸਵੰਤ ਸਿੰਘ ਜੀ ਸੀ, ਉੱਥੇ ਮਹਾਂ ਤਪਸਵੀ, ਅੱਜ ਵੀ ਉਹਨਾਂ ਦੀ ਧਰਮਸ਼ਾਲਾ ਲਾਹੌਰ ਦੇ ਵਿੱਚ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਕੋਲ। ਇੱਦਾਂ ਬੜੇ ਬੜੇ ਸਾਧੂ ਮਹਾਤਮਾ ਕਰਨੀ ਵਾਲੇ ਗੁਰਸਿੱਖ ਜਪੀ ਤਪੀ ਲਾਹੌਰ 'ਚ ਹੋਏ ਨੇ, ਪਰ ਸ਼ਰਤ ਇੰਨੀ ਸੀ ਵੀ ਅੰਮ੍ਰਿਤਸਰ ਨਾਲ ਜੁੜੇ ਰਿਹਾ ਜੀ। ਅੰਮ੍ਰਿਤਸਰ ਨਾਲ ਜੁੜ ਕੇ ਰਹੋਗੇ, ਨਾਮ ਜਪੋਗੇ, ਬਾਣੀ ਪੜ੍ਹੋਗੇ ਤੇ ਫੇਰ ਤੇ ਅੰਮ੍ਰਿਤ ਵਸੇਗਾ।
ਤੇ ਜੇ ਬਾਣੀ ਤੋਂ ਟੁੱਟ ਗਏ, ਬਾਣੇ ਤੋਂ ਟੁੱਟ ਗਏ, ਗੁਰੂ ਸਿੱਖੀ ਤੋਂ ਟੁੱਟ ਗਏ, ਫਿਰ ਜ਼ਹਿਰ ਤਾਂ ਵਰਤਣਾ ਹੀ ਹੈ। ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਤੇ ਅੱਗੇ ਪਾਤਸ਼ਾਹ ਨੇ ਲਿਖਤਾ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਇਹ ਗੁਰੂ ਅਮਰਦਾਸ ਦਾ ਬਚਨ ਹੈ। ਹਾਂਜੀ।
ਤਬ ਤੇ ਸਭ ਲੋਕਨ ਸੁਖ ਪਾਇਓ।
ਉਸ ਤੋਂ ਬਾਅਦ ਫਿਰ ਲਾਹੌਰ 'ਚ ਸ਼ਾਂਤੀ ਆ ਗਈ, ਸੁੱਖ ਮਿਲਿਆ, ਲੋਕਾਂ ਦੇ ਘਰਾਂ 'ਚ ਗੁਰਬਾਣੀ ਆ ਗਈ। ਅੰਮ੍ਰਿਤ ਵੇਲੇ ਉੱਠਣਾ, ਜਪਜੀ ਸਾਹਿਬ ਪੜ੍ਹਨਾ, ਆਨੰਦ ਸਾਹਿਬ ਪੜ੍ਹਨਾ, ਆਸਾ ਦੀ ਵਾਰ ਪੜ੍ਹਨੀ, ਸੁਖਮਨੀ ਸਾਹਿਬ ਪੜ੍ਹਨੀ, ਗੁਰਬਾਣੀ ਦੇ ਉੱਥੇ ਪ੍ਰਵਾਹ ਚੱਲਣ ਲੱਗ ਪਏ। ਫਿਰ ਉੱਥੇ ਦਾ ਗੁਰਦੁਆਰੇ ਬੜੇ ਸੁੰਦਰ ਬਣ ਗਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤਾਂ ਖਾਲਸੇ ਦੀ ਰਾਜਧਾਨੀ ਬਣ ਗਿਆ ਲਾਹੌਰ, ਫਿਰ ਤਾਂ ਉੱਥੇ ਸਵਰਗ ਬਣ ਗਿਆ। ਗੁਰੂ ਅਮਰਦਾਸ ਦੀ ਕਿਰਪਾ ਹੋ ਗਈ। ਹਾਂਜੀ।
ਤਬ ਸੈਦੋ ਅਰ ਸਾਈ ਦਿੱਤਾ।
ਤਾਂ ਇਹ ਭਾਈ ਸਾਈਂ ਦਿੱਤਾ ਤੇ ਭਾਈ ਸੈਦੋ, ਜਿਨ੍ਹਾਂ ਨੇ ਗੁਰੂ ਅਮਰਦਾਸ ਦੀ ਸੇਵਾ ਕੀਤੀ, ਫਿਰ ਗੁਰੂ ਰਾਮਦਾਸ ਜੀ ਦੀ ਵੀ ਸੇਵਾ ਕੀਤੀ, ਹੁਣ ਗੁਰੂ ਅਰਜਨ ਦੇਵ ਜੀ ਦੀ ਸੇਵਾ 'ਚ ਰਹਿੰਦੇ ਹਨ। ਹਾਂਜੀ।
ਸ੍ਰੀ ਅਰਜਨ ਸੋ ਮਿਲੇ ਪਵਿੱਤਾ।
ਇਹ ਗੁਰੂ ਅਰਜਨ ਦੇਵ ਜੀ ਨੂੰ ਆ ਕੇ ਮਿਲੇ ਹਨ। ਹਾਂਜੀ।
ਇਹ ਪ੍ਰਸੰਗ ਕਹਿ ਸਕਲ ਸੁਨਾਇਓ।
ਤੇ ਗੁਰੂ ਅਰਜਨ ਦੇਵ ਜੀ ਨੂੰ ਇਹ ਬਚਨ ਸੁਣਾਇਆ ਵੀ ਅਸੀਂ ਤੁਹਾਡੇ ਨਾਨਾ ਜੀ ਕੋਲ, ਗੁਰੂ ਅਮਰਦਾਸ ਜੀ ਕੋਲ ਬੇਨਤੀ ਕੀਤੀ ਸੀ ਵੀ ਮਹਾਰਾਜ ਲਾਹੌਰ ਸ਼ਹਿਰ ਦੇ ਉੱਤੇ ਕਿਰਪਾ ਕਰੋ, ਤੇ ਉਹਨਾਂ ਨੇ ਸਾਡੀ ਬੇਨਤੀ ਮੰਨ ਕੇ ਇਹ ਸ਼ਲੋਕ ਉਚਾਰਿਆ ਸੀ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਹਾਂਜੀ।
ਲਵਪੁਰ ਕੇ ਨਰ ਗਨ ਬਲ ਪਾਇਓ।
ਲਾਹੌਰ ਦੇ ਸਿੱਖਾਂ ਨੂੰ ਵਰ ਮਿਲਿਆ ਸੀ, ਤੁਹਾਡੇ ਮਹਾਰਾਜ ਤੀਸਰੇ ਪਾਤਸ਼ਾਹ ਜੀ ਗੁਰੂ ਅਮਰਦਾਸ ਸਾਹਿਬ ਜੀ ਨੇ ਦਿੱਤਾ ਸੀ। ਅਸੀਂ ਉਦੋਂ ਬੌਲੀ ਸਾਹਿਬ ਦੀ ਸੇਵਾ ਕਰਿਆ ਕਰਦੇ ਸੀ ਤੇ ਸਾਡੇ ਤੇ ਖੁਸ਼ ਹੋਏ ਸੀ ਗੁਰੂ ਸਾਹਿਬ। ਪੁਰਾਣੀ ਗੱਲ, ਪੁਰਾਣਾ ਬਚਨ, ਇਤਿਹਾਸ ਇਹਨਾਂ ਗੁਰਮੁਖਾਂ ਨੇ ਮਹਾਰਾਜ ਨੂੰ ਸੁਣਾਇਆ ਪੰਜਵੇਂ ਪਾਤਸ਼ਾਹ ਨੂੰ ਆ ਕੇ। ਹਾਂਜੀ।
ਹਮ ਆਏ ਤੁਮਰੀ ਸ਼ਰਨਾਈ।
ਤੇ ਹੁਣ ਮਹਾਰਾਜ ਅਸੀਂ ਆਪ ਜੀ ਦੀ ਸ਼ਰਨ ਚ ਆਏ ਹਾਂ, ਬਜ਼ੁਰਗ ਹੋ ਗਏ ਹਾਂ, ਅਖੀਰਲਾ ਸਮਾਂ ਨੇੜੇ ਆ ਰਿਹਾ, ਅੱਗਾ ਨੇੜੇ ਆਇਆ ਪਿੱਛਾ ਰਿਹਾ ਦੂਰ, ਤੇ ਹੁਣ ਕਿਰਪਾ ਕਰੋ ਮਹਾਰਾਜ, ਅਗਲਾ ਰਸਤਾ ਸਾਫ਼ ਕਰੋ। ਹਾਂਜੀ।
ਦੇਹੋ ਸ਼ਰੇ ਉਪਦੇਸ਼ ਬਨਾਈ।
ਐਸਾ ਉਪਦੇਸ਼ ਬਖਸ਼ੋ ਜਿਹਦੇ ਨਾਲ ਸਾਡਾ ਕਲਿਆਣ ਹੋਵੇ, ਸਾਡੀ ਮੁਕਤੀ ਹੋਵੇ।
ਸੁਨ ਸ਼੍ਰੀ ਅਰਜਨ ਤਿਨਹੁ ਉਚਾਰਾ।
ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਉਹਨਾਂ ਦੀ ਬੇਨਤੀ ਸੁਣ ਕੇ ਬੋਲੇ।
ਨਿਤ ਕੀਜਹਿ ਗੁਰ ਸ਼ਬਦ ਵਿਚਾਰਾ।
ਮਹਾਰਾਜ ਕਹਿੰਦੇ, ਸਿੱਖੋ, ਅੱਗਾ ਤਾਂ ਗੁਰੂ ਕੇ ਸਿੱਖਾਂ ਦਾ ਸਾਫ਼ ਹੀ ਹੈ, ਅੱਗਾ ਰਸਤੇ ਸਾਰੇ ਖੁੱਲੇ ਹੋਏ ਨੇ, ਗੁਰੂ ਨਾਨਕ ਸਾਹਿਬ ਆਪ ਅੰਗ ਸੰਗ ਹਨ, ਸਿਰਫ ਗੁਰਬਾਣੀ ਨਾ ਛੱਡੋ, ਗੁਰਬਾਣੀ ਦੀ ਵਿਚਾਰ ਕਰਦੇ ਰਹੋ, ਨਾਮ ਜਪਦੇ ਰਹੋ, ਫਿਰ ਕੋਈ ਖਤਰਾ ਨਹੀਂ। ਹਾਂਜੀ।
ਵਾਹਿਗੁਰੂ ਕਰ ਗਿਆਨ ਪਛਾਨੋ।
ਮਹਾਰਾਜ ਕਹਿੰਦੇ ਵਾਹਿਗੁਰੂ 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 ਜਪ ਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਉਹ ਜਿਹੜਾ ਰਸਤਾ ਹੈ ਉਹ ਸਾਫ਼ ਨਜ਼ਰ ਆਉਂਦਾ ਹੈ ਫਿਰ। ਇਸ ਕਰਕੇ ਨਾਮ ਜਪੋ।
ਨਿਰਗੁਣ ਸਰਗੁਣ ਇਕ ਕਰ ਜਾਨੋ।
ਤੇ ਨਿਰਗੁਣ ਸਰਗੁਣ ਦੋਵੇਂ ਇੱਕ ਰੂਪ ਜਾਣੋ। ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਨਿਰਗੁਣ ਤੇ ਸਰਗੁਣ ਦਾ ਰੇੜਕਾ ਕਈ ਅਣਜਾਣ ਲੋਕਾਂ ਨੇ ਪਾਇਆ ਹੋਇਆ ਸੀ। ਕੁਝ ਕਹਿੰਦੇ ਜੀ ਅਸੀਂ ਤਾਂ ਨਿਰਗੁਣ ਨੂੰ ਮੰਨਣਾ, ਸਰਗੁਣ ਦੀ ਨਿੰਦਾ ਕਰਦੇ ਸਨ। ਕੋਈ ਕਹਿੰਦੇ ਸਰਗੁਣ ਦੀ ਅਸੀਂ ਪੂਜਾ ਕਰਨੀ ਹੈ, ਉਹ ਨਿਰਗੁਣ ਨੂੰ ਮੰਨਦੇ ਹੀ ਨਹੀਂ ਸੀ, ਕਹਿੰਦੇ ਨਿਰਗੁਣ ਤਾਂ ਹੈ ਹੀ ਨਹੀਂ, ਪਤਾ ਨਹੀਂ, ਦਿਸਦਾ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਨਿਰਗੁਣ ਆਪ ਸਰਗੁਣ ਵੀ ਉਹੀ, ਨਿਰਗੁਣ ਵੀ ਉਹੀ ਹੈ, ਸਰਗੁਣ ਵੀ ਉਹੀ ਹੈ। ਕਲਾ ਧਾਰ ਜਿਨ ਸਗਲੀ ਮੋਹਿ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਨਿਰਗੁਣ ਵੀ ਉਹੀ, ਸਰਗੁਣ ਵੀ ਉਹੀ ਹੈ। ਹਾਂਜੀ।
ਤੁਮਰੀ ਰਸਨਾ ਤੇ ਜੋ ਸੁਨੈ।
ਮਹਾਰਾਜ ਕਹਿੰਦੇ ਭਾਈ ਇਹ ਨਿਰਗੁਣ ਸਰਗੁਣ ਦਾ ਝਗੜਾ ਨਾ ਕਰਿਆ ਕਰੋ। ਜਿਹੜੇ ਪਰਮੇਸ਼ਰ ਦੇ ਅਵਤਾਰ ਨੇ ਉਹ ਵੀ ਪਰਮੇਸ਼ਰ ਦੀ ਸ਼ਕਤੀ ਨਾਲ ਹੀ ਆਏ ਨੇ। ਜਿਹੜਾ ਪਰਮੇਸ਼ਰ ਨਿਰਾਕਾਰ ਰੂਪ ਹੋ ਕੇ ਵਰਤ ਰਿਹਾ ਉਹ ਵੀ ਉਹੀ ਹੈ, ਦੋ ਨਹੀਂ। ਦਵੈਤ ਭਾਵਨਾ ਦੀ ਗੱਲ ਹੀ ਨਹੀਂ ਕਰਨੀ, ਦਵੈਤ ਵਾਲੇ ਪਾਸੇ ਨਹੀਂ ਜਾਣਾ, ਇੱਕ ਦੀ ਗੱਲ ਬਸ ਇੱਕ ਹੀ ਹੈ ਸਾਰਾ ਕੁਝ। ਤੇ ਜਿਹੜਾ ਇਹਦਾ ਤੁਸੀਂ ਭਾਈ ਇਹ ਪ੍ਰਚਾਰ ਕਰੋਗੇ, ਤੁਹਾਡੀ ਰਸਨਾ ਤੋਂ ਗੁਰਸਿੱਖ ਜਿਹੜਾ ਵੀ ਸੁਣੇਗਾ, ਹਾਂਜੀ,
ਤਿਸ ਕੋ ਭੀ ਮਨ ਦਰਵਹਿ ਸੁਗਨੈ।
ਉਹਦੇ ਮਨ 'ਚ ਵੀ ਪ੍ਰੇਮਾ ਭਗਤੀ ਦਾ ਬੀਜ ਲੱਗੇਗਾ, ਉਹ ਵੀ ਪਰਮੇਸ਼ਰ ਦਾ ਪਿਆਰਾ ਬਣੇਗਾ, ਉਹਦੇ ਮਨ ਵਿੱਚ ਵੀ ਸ਼ਰਧਾ ਦਾ ਬੂਟਾ ਉੱਗੇਗਾ। ਹਾਂਜੀ।
ਜਨਮ ਮਰਨ ਮਹਿ ਬਹੁਰ ਨ ਆਵੋ।
ਭਾਈ ਤੁਸੀਂ ਤਾਂ ਜਨਮ ਮਰਨ ਤੋਂ ਮੁਕਤ ਹੋ, ਕਿਉਂਕਿ ਤੁਸੀਂ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕੀਤੇ ਹਨ, ਬੌਲੀ ਸਾਹਿਬ ਦੀ ਸੇਵਾ ਕੀਤੀ ਹੈ, ਸਤਿਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਸੇਵੇ ਹਨ। ਤੇ ਹੁਣ ਤੁਸੀਂ ਨਾਮ ਜਪ ਰਹੇ ਹੋ, ਬਾਣੀ ਪੜ੍ਹ ਰਹੇ ਹੋ, ਤੁਹਾਡਾ ਜਨਮ ਮਰਨ ਕੱਟਿਆ। ਬਲਕਿ ਜਿਹੜਾ ਬੰਦਾ ਤੁਹਾਡੀ ਸੰਗਤ ਕਰੇਗਾ, ਜਿਹੜਾ ਤੁਹਾਡੇ ਤੋਂ ਬਚਨ ਸੁਣੇਗਾ, ਗੁਰਬਾਣੀ ਸੁਣੇਗਾ, ਕਥਾ ਸੁਣੇਗਾ, ਕੀਰਤਨ ਸੁਣੇਗਾ, ਉਹ ਵੀ ਜਨਮ ਮਰਨ 'ਚ ਨਹੀਂ ਆਏਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਾਧ ਕੈ ਸੰਗ ਕਲੂਖ ਤਰ, ਤੁਹਾਡੀ ਸੰਗਤ ਕਰਨ ਨਾਲ ਸਾਰੇ ਪਾਪ ਮਿਟ ਜਾਣਗੇ। ਹਾਂਜੀ।
ਭਗਤ ਕਰੋ ਬ੍ਰਹਮ ਗਿਆਨ ਸੁਪਾਵੋ।
ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਕੇ ਬ੍ਰਹਮ ਗਿਆਨ ਨੂੰ ਪ੍ਰਾਪਤ ਹੋਵੋਗੇ। ਹਾਂਜੀ।
ਸੁਨ ਦੋਨੋਂ ਪਦ ਬੰਦਨ ਕਰੀ।
ਭਾਈ ਸੈਦੋ ਨੇ ਭਾਈ ਸਾਈਂ ਦਿੱਤੇ ਨੇ, ਜੋ ਹੁਣ ਬਜ਼ੁਰਗ ਹੋ ਚੁੱਕੇ ਸਨ। ਗੁਰੂ ਅਮਰਦਾਸ ਦੇ ਸਮੇਂ ਤੋਂ ਸਿੱਖੀ ਕਮਾਈ ਉਹਨਾਂ ਨੇ, ਤੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਤੱਕ ਤਿੰਨ ਪਾਤਸ਼ਾਹੀਆਂ ਦੇ ਨਾਲ ਰਹੇ, ਬਿਰਧ ਹੋ ਗਏ ਸਨ। ਦੋਵਾਂ ਨੇ ਮੱਥਾ ਟੇਕਿਆ ਚਰਨਾਂ ਤੇ। ਹਾਂਜੀ।
ਜਨਮ ਸਫਲ ਜਾਣਿਓ ਤਿਸ ਘਰੀ।
ਜਦੋਂ ਮਹਾਰਾਜ ਨੇ ਕਹਿਤਾ ਵੀ ਤੁਹਾਡਾ ਜਨਮ ਸਫਲ ਹੈ, ਵਿਸ਼ਵਾਸ ਹੁੰਦਾ ਸੀ ਗੁਰਸਿੱਖਾਂ ਨੂੰ ਵੀ ਗੁਰੂ ਨੇ ਕਹਿ ਦਿੱਤਾ ਤੇ ਬਸ ਹੁਣ ਕਹਿ ਦਿੱਤਾ, ਹੁਣ ਚੱਕਰ ਕੋਈ ਨਹੀਂ, ਜਨਮ ਸਫਲ ਹੋ ਗਿਆ। ਹਾਂਜੀ।
ਨਾਨੂ ਰਾਜ ਸੁਕਾਲੂ ਆਨ।
ਸੋ ਸਾਧ ਸੰਗਤ ਜੀ, ਹੋਰ ਗੁਰਮੁਖ ਸਿੱਖ ਆਏ ਨੇ, ਉਹਨਾਂ ਨੇ ਜੋ ਬਚਨ ਮਹਾਰਾਜ ਸਾਹਿਬ ਤੋਂ ਪੁੱਛੇ, ਮਹਾਰਾਜ ਨੇ ਜੋ ਉਪਦੇਸ਼ ਦਿੱਤੇ, ਉਹ ਅਗਲੇ ਪ੍ਰਕਰਣਾਂ 'ਚ ਆਪਾਂ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ।